ਮਿਤੀ 21/12 ਨੂੰ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਈ ਹੈ, ਉਸ ਵਿੱਚ ਵਾਰਡ ਨੰਬਰ 30 ਤੇ ਕਾਂਗਰਸ ਪਾਰਟੀ ਵੱਲੋਂ ਪੋਲਿੰਗ ਏਜੰਟ ਕੀਤਾ ਵਿੱਚ ਉਹ ਨਹੀਂ ਸਨ। ਮੈਂ ਉਹਨਾਂ ਨੂੰ ਚੈਲੰਜ ਕੀਤਾ ਤੇ ਇਹ ਕਾਰਡ ਤੁਹਾਡੇ ਨਹੀਂ, ਤੂੰ ਮੈਨੂੰ ਚੁੱਪ ਕਰਵਾ ਦਿੱਤਾ ਤੇ ਕਿਹਾ ਕਿ ਵੋਟਾਂ ਨੂੰ ਇਸੇ ਤਰ੍ਹਾਂ ਹੀ ਚੱਲਣੀ ਆ। ਜੋ ਆਧਾਰ ਕਾਰਡ ਆ ਨਾ, ਜਿਹੜੇ ਆਧਾਰ ਕਾਰਡ ਜਿਹਦੇ ਕੋਲ ਵੀ ਹੈਗਾ, ਅਸੀਂ ਉਹ ਬੰਦਾ ਭਾਵੇਂ ਉਹ ਹੈਗਾ ਕਿ ਨਹੀਂ ਹੈਗਾ, ਅਸੀਂ ਉਹਦੀ ਵੋਟ ਪੋਲ ਕਰਾਉਣੀ ਆ। ਫਿਰ ਦੋ ਪੁਲਿਸ ਅਫਸਰ ਆਏ ਜਿਨ੍ਹਾਂ ਨੇ ਆਪਣੀਆਂ ਨੇਮ ਪਲੇਟਾਂ ਲਾਈਆਂ ਹੋਈਆਂ ਸਨ। ਉਹਨਾਂ ਨੇ ਇਸ ਬੰਦੇ ਨੂੰ ਥ੍ਰੈਟ ਕੀਤਾ ਕਿ ਤੂੰ ਜ਼ਿਆਦਾ ਬੋਲਦਾ ਵਾ, ਤੈਨੂੰ ਇਹਦਾ ਖਮਿਆਜਾ ਭੁਗਤਣਾ ਪੈਣਾ ਵਾ। ਉਹ ਡਰ ਗਿਆ। ਉਹਨਾਂ ਨੇ ਸਾਰੀ ਮਤਲਬ ਜਿਹੜੇ
ਸ਼ੈਲੀ ਭਾਈ।
ਅਸੀਂ ਆਪਣੀ ਐਫਰਟ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਅਸੀਂ ਉਹ ਜਿਹੜਾ ਰਿਕਾਰਡ ਜਿਹੜਾ ਕਿ ਉਹ ਜਮ੍ਹਾਂ ਹੋ ਚੁੱਕਾ ਸੀਗਾ ADC development, proceeding ਨਹੀਂ ਲਿਖੀ ਜਾ ਰਹੀ ਐਸਡੀਐਮ ਵੱਲੋਂ, ਕੋਈ ਪ੍ਰੋਸੀਡਿੰਗ ਨਹੀਂ ਲਿਖੀ ਜਾ ਰਹੀ। ਜਦੋਂ ਕਿ ਹੁਣ ਅਸੀਂ ਹਾਈ ਕੋਰਟ ਰਿਟ ਫਾਈਲ ਕੀਤੀ ਆ ਤੇ ਹਾਈ ਕੋਰਟ ਨੇ ਸਾਡੇ ਕੋਲ ਉਹ ਡੇਲੀ ਪ੍ਰੋਸੀਡਿੰਗ ਦੀ ਸਾਡੇ ਕੋਲ ਮੰਗੀ ਆ ਵੀ ਉਹ ਜਿਹੜੀ ਉਹਨਾਂ ਨੇ ਪਾਉਂਦੇ ਨੇ। ਅਸੀਂ ਉੱਥੇ ਜਾ ਕੇ ਦੱਸਦੇ ਤੇ ਨਾ ਸਾਨੂੰ ਉਹ ਕੋਈ ਤਰੀਕ ਦੱਸਦੇ ਨੇ। ਅਸੀਂ ਕਹਿੰਦੇ ਵੀ ਜਿਹੜੀ ਤੁਸੀਂ ਪਿਛਲੀਆਂ ਤਰੀਕਾਂ ਪਾਈਆਂ, ਉਹਨਾਂ ਦੀ ਸਾਨੂੰ ਪ੍ਰੋਸੀਡਿੰਗ ਦੇ ਦਿਓ, ਉਹ ਵੀ ਨਹੀਂ ਸਾਨੂੰ ਦਿੰਦੇ। ਇਹ ਮਾਮਲਾ ਸਾਰਾ ਹੈਗਾ ਜੀ, ਸਰਾਸਰ ਧੱਕਾ। ਅਸੀਂ ਇੱਥੋਂ ਜਿੱਤ ਦੇ ਢੋਲ ਵਜਾ ਕੇ ਸਰਟੀਫਿਕੇਟ ਲੈਣ ਵਾਸਤੇ ਗਏ ਹਾਂ ਤੇ ਸਰਟੀਫਿਕੇਟ ਦੇਣ ਵੇਲੇ ਉਹਨਾਂ ਕਿਹਾ ਕਿ ਤੁਸੀਂ ਦੋ ਵੋਟਾਂ ਤੇ ਇੱਥੋਂ ਜਿਹੜੇ ਨਾ ਹਾਰ ਚੁੱਕੇ ਨੇ।
ਆਪ ਦਾ ਕੈਂਡੀਡੇਟ ਸੀ, ਉਹ ਤੇ ਸਾਡੇ ਤੋਂ ਮਤਲਬ ਕਿ ਅੱਧੇ ਤੋਂ ਵੀ ਘੱਟ ਵੋਟਾਂ ਦੇ ਵਿੱਚ ਸੀ ਤੇ ਇਹਨਾਂ ਨੇ ਵੀ ਕਾਂਗਰਸ ਦਾ ਨੰਬਰ ਨਾ ਵਧੇ, ਇਸ ਲਈ ਇਹਨਾਂ ਨੇ ਅਕਾਲੀ ਦਲ ਵਾਲੇ ਨੂੰ ਜਾਲੀ ਵੋਟਾਂ ਪਾਇਆ, ਅਕਾਲੀ ਦਲ ਵਾਲੇ ਨੂੰ।
ਤੇ ਸਾਡੀ ਵੋਟ ਕੋਈ ਹੋਰ ਨਾ ਪਾਏ ਜਾਂ ਸਾਡੇ ਨਾਮ ਤੇ ਛੇ ਛੇ ਵੋਟਾਂ ਨਾ ਪੈਣ, ਜਾਂ ਜੇ ਉਹੀ ਬੰਦਿਆਂ ਨੂੰ ਤੁਸੀਂ ਜਿਤਾਉਣਾ ਜਿਹੜੇ ਬੰਦੇ ਮਰੇ ਹੋਏ ਬੰਦਿਆਂ ਦੀ ਤਾਂ ਜਾਂ ਜਿਹੜੇ ਬਾਹਰ ਗਏ ਹੋਏ ਬੰਦੇ ਆ, ਉਹਨਾਂ ਦੀਆਂ ਵੋਟਾਂ ਪਵਾਓਗੇ, ਤਾਂ ਇਹਦੇ ਹਿਸਾਬ ਨਾਲ ਤਾਂ ਸ਼ਰੀਫ ਬੰਦਾ ਜਾਂ ਲੋਕਾਂ ਦੀ ਚੋਇਸ। ਬੇਸਿਕਲੀ ਤੁਹਾਡਾ ਮਤਲਬ ਕੀ ਹੈ ਕੋਈ ਵੀ ਇਲੈਕਸ਼ਨ ਹੋਲਡ ਕਰਨ ਦਾ? ਕਾਉਂਸਲਰ ਦੀ ਇਲੈਕਸ਼ਨ ਸਭ ਤੋਂ ਟਫੈਸਟ ਹੈ, ਕਿਉਂਕਿ ਉਹ ਇੱਕ ਬੰਦੇ ਨਾਲ ਹਰ ਘਰ ਨਾਲ ਜੁੜੀ ਹੋਈ ਹੈ, ਹਰ ਘਰ ਨੂੰ ਉਹਨੇ ਖੁਸ਼ ਰੱਖਣਾ ਹੈ, ਜਿਹੜਾ ਕਿ ਆਪਾਂ ਆਪਣੇ ਘਰ ਨੂੰ ਇਕੱਲੇ ਨੂੰ ਖੁਸ਼ ਨਹੀਂ ਰੱਖ ਸਕਦੇ। ਜੇ ਪੂਰਾ ਇਲਾਕਾ, ਸਾਨੂੰ ਗਿਣਤੀ ਦੇ ਘਰ ਪਤਾ ਸੀ ਵੀ ਇਹਨਾਂ ਨੇ ਸਾਨੂੰ ਵੋਟ ਨਹੀਂ ਪਾਣੀ, ਅਸੀਂ ਤਾਂ ਵੀ ਇਹਨਾਂ ਨੂੰ ਰਿਕੁਐਸਟ ਕੀਤੀ, ਕਿਉਂਕਿ ਉਹ ਕੱਟੜ ਅਕਾਲੀ ਜਾਂ ਕੱਟੜ ਬੀਜੇਪੀ ਜਾਂ ਕੱਟੜ ਉਹ ਸੀ। ਪਰ ਉਸ ਤੋਂ ਸਿਵਾਏ ਸਾਨੂੰ ਆਬਵੀਅਸਲੀ ਦਿਖ ਰਿਹਾ ਸੀ ਵੀ ਅਸੀਂ ਜਿੱਤੇ ਹਾਂ, ਕਿਉਂਕਿ ਸ਼ੈਲੀ ਦੇ ਵਾਰਡ 'ਚ ਮੈਨੂੰ ਕਦੇ ਪ੍ਰੋਬਲਮ ਨਹੀਂ ਆਈ ਹੈ ਤੇ ਅਸੀਂ ਹਮੇਸ਼ਾ ਜਿੱਤੇ ਹਾਂ, ਕਿਉਂਕਿ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਹੈ। ਪਰ ਕੁਛ ਨਾ ਕੁਛ ਇਹ ਜ਼ਿਆਦਾ ਡਿਸਟਰਬੈਂਸ ਉਦੋਂ ਹੋਈ ਹੈ ਜਦੋਂ ਦਾ ਮਜੀਠੀਆ ਇਸ ਹਲਕੇ 'ਚ ਆਇਆ, ਉਦੋਂ ਦਾ ਇਹ ਜ਼ਿਆਦਾ ਐਡ ਅਪ ਹੋਇਆ, ਕਿਉਂਕਿ ਕਿਤੇ ਨਾ ਕਿਤੇ ਸਾਰੀ ਐਡਮਿਨਿਸਟ੍ਰੇਸ਼ਨ ਉਹਦੇ ਨਾਲ ਲੱਗੀ ਹੋਈ ਸੀ, ਕਿਉਂਕਿ ਆਮ ਆਦਮੀ ਪਾਰਟੀ ਵਾਲੀ ਲੇਡੀ ਵੀ ਕਿਸੇ ਨੂੰ ਨਹੀਂ ਪਤਾ ਸੀ, ਉਹ ਵੀ ਉਹਨੇ ਹੀ ਖੜੀ ਕੀਤੀ ਸੀ। ਜਦੋਂ ਉਹਨੂੰ ਲੱਗਿਆ ਕਿ ਮੈਂ ਤੀਜੇ ਨੰਬਰ ਤੇ ਜਾ ਰਿਹਾ, ਉਹਨੇ ਉਹਨੂੰ ਵੋਟਾਂ ਪਾ ਕੇ ਜਿਤਾਤਾ ਵੀ ਕਿਤੇ ਫੇਰ ਸਿੱਧੂ ਨਾ ਜਿੱਤ ਜੇ।
ਪਰ ਹੁਣ ਤੁਹਾਨੂੰ ਸਮਝ ਆ ਜਾਊਗਾ ਵੀ ਇੱਕ ਬੂਥ ਤੇ ਇਹ ਉਦੋਂ ਦੀ ਤਿਆਰੀ ਸੀ ਜਿਹੜੀ ਕਿ ਕਾਉਂਸਲਰਸ ਤੇ ਰਿਫਲੈਕਟ ਕੀਤੀ।
ਪਰ ਲੱਗਦਾ ਕਿ ਬੀਜੇਪੀ ਦੇ ਨਾਲ ਮਿਲ ਕੇ ਅਕਾਲੀ ਦਲ ਪਹਿਲੋਂ ਤੋਂ ਐਸੇ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਕਰ ਰਹੇ, ਤਾਂ ਹੀ ਸੁਖਬੀਰ ਇਹ ਕਹਿੰਦਾ ਰਿਹਾ ਮੈਂ 25 ਸਾਲ ਸਾਡੀ ਸਰਕਾਰ।
ਐਗਜ਼ੈਕਟਲੀ, ਇਹਨਾਂ ਨੇ ਨੰਬਰ, ਪੂਰਾ ਨੰਬਰ ਦੱਸਿਆ ਸੀਗਾ। ਤੁਹਾਨੂੰ ਯਾਦ ਹੋਣਾ, ਲੋਕ ਸਭਾ ਇਲੈਕਸ਼ਨ ਦੇ ਵਿੱਚ ਜਦੋਂ ਰਿਜ਼ਲਟ ਆਏ ਸੀ, ਲੋਕ ਰੋ ਰਹੇ ਸੀਗੇ ਕਿ ਆਹ ਤਾਂ ਮੇਰੀ ਗਿਣਤੀ ਦੇ ਆ ਮੈਨੂੰ ਵੋਟਾਂ ਪਈਆਂ ਤੇ ਮੈਨੂੰ ਇੱਥੇ ਵੀ ਮੈਂ ਗਿਣ ਕੇ ਦਿਖਾ ਰਿਹਾ, ਬੰਦੇ ਖੜੇ ਆ ਜਿਨ੍ਹਾਂ ਨੇ ਵੋਟਾਂ ਪਾਈਆਂ, ਪਰ ਮੇਰੇ ਬੂਥ ਤੋਂ ਉਸ ਤੋਂ ਵੀ ਘੱਟ ਵੋਟਾਂ ਪੋਲ ਹੋਈਆਂ ਤੇ ਕਿਸੇ ਹੋਰ ਨੂੰ ਕਿਵੇਂ ਪੋਲ ਹੋ ਗਈਆਂ? ਬੰਦੇ ਨੇ ਮੈਨੂੰ ਵੋਟ ਕੀਤੀ ਹੈ, ਮੇਰਾ
ਵੋਟ ਚੋਰ ਵੋਟ ਚੋਰ
ਗੱਦੀ ਛੋੜ। ਗੱਦੀ ਛੋੜ।
ਹਾਂਜੀ।
ਡਿਟੇਲਸ।
ਇਹ ਅਸੀਂ ਕੱਲ ਦੇ ਦਿਨ ਦੇ ਵਿੱਚ ਹੀ ਅਰਾਊਂਡ 50 ਆਪਣੇ ਮੇਨ 50 ਤੋਂ ਉੱਤੇ ਜਿਹੜੇ ਮੇਨ ਸਾਡੇ। ਦੇਖੋ, ਸਾਨੂੰ ਕਾਰਨ ਦਾ ਕੀ ਲੱਗਦਾ ਹੈ, ਅਸੀਂ ਤਾਂ ਤੁਹਾਨੂੰ ਮੁਹਿੰਮ ਸ਼ੁਰੂ ਕਰਵਾਤੀ, ਅਸੀਂ ਤੁਹਾਨੂੰ ਉਸ ਮੁਹਿੰਮ ਦੇ ਤਹਿਤ ਇੱਕ ਬੂਥ ਦੀ ਰਿਪੋਰਟ ਵੀ ਦੇਤੀ। ਇਹ ਹੈ ਵੋਟ ਚੋਰ ਗੱਦੀ ਛੋੜ, ਤੇ ਗੱਦੀ ਆਪ ਹੀ ਛੱਡ ਦੇਣੀ ਚਾਹੀਦੀ ਹੈ। ਹੁਣ ਅਸੀਂ ਇੱਕ ਵਾਰਡ ਦੇ ਇੱਕ ਬੂਥ ਦੀ ਤੁਹਾਨੂੰ ਰਿਪੋਰਟ ਦਿਖਾਈ ਹੈ, ਉਹਦੇ ਇੱਕ ਬੂਥ ਤੇ ਮਤਲਬ 80 ਬੰਦੇ ਮਰੇ ਹੋਏ, 130 ਬੰਦੇ NRIs, ਤੁਹਾਨੂੰ ਵਿਦ ਪ੍ਰੂਫ ਵੋਟ ਪਾਈ, ਪ੍ਰੀਜ਼ਾਈਡਿੰਗ ਆਫੀਸਰ ਦੀ ਰਿਪੋਰਟ ਦਿਖਾਤੀ, ਉਹਨਾਂ ਦੇ ਪਰਿਵਾਰ ਮਿਲਾਤੇ ਜਿਨ੍ਹਾਂ ਦੇ ਮਰੇ ਹੋਏ ਬੰਦੇ ਨੇ, ਜਿਨ੍ਹਾਂ ਦੇ ਬਾਹਰ ਗਏ ਹੋਏ ਬੱਚੇ ਨੇ। ਤੁਸੀਂ ਇੱਕ ਇੱਕ ਸਾਡੇ ਨਾਲ ਚੱਲੋ, ਇੱਕ ਬੂਥ ਤੇ ਜੇ 300 ਵੋਟ ਚੋਰੀ ਹੋ ਸਕਦੀ ਹੈ, ਝੂਠੀ ਪੈ ਸਕਦੀ ਹੈ, ਫਿਰ ਇਹ ਤੁਸੀਂ ਇਹ ਸੋਚੋ ਇੱਕ ਐਮਐਲਏ ਹਲਕੇ 'ਚ ਕੀ ਹੁੰਦਾ ਹੋਊਗਾ। ਤੁਸੀਂ 300 ਇਨਟੂ 173 ਬੂਥ ਲਾ ਲਓ, ਅੰਦਾਜ਼ਾ ਲਾ ਲਓ। ਬਿਲਕੁਲ, ਬਿਲਕੁਲ। ਹਾਂਜੀ। ਇਹੀ ਤਾਂ ਗੱਲ ਹੈ, ਇਹਨਾਂ ਨੂੰ ਇਮੀਡੀਏਟਲੀ ਸਸਪੈਂਡ ਕਰਨਾ ਚਾਹੀਦਾ ਜਿਹੜਾ ਬੰਦਾ ਇਹ ਹੁਣ ਬੁਲਾਣ ਬੀਐਲਓਜ਼ ਨੂੰ, ਇਹ ਦੇਖਣ ਕਿਹੜੇ ਬੀਐਲਓ। ਅਸੀਂ ਤਾਂ ਤੁਹਾਨੂੰ ਹੋਮਵਰਕ ਕਰਕੇ ਦੇਤਾ। ਜੀ ਹਾਂ। ਐਤਕੀ ਸਾਨੂੰ ਪਾਰਟੀ ਨੇ ਫਿਰ ਹੁਕਮ ਦਿੱਤਾ ਹੈ ਕਿ ਅਸੀਂ ਆਪਣੇ ਵੀ ਟਾਈਪ ਬੀਐਲਓ ਟਾਈਪ ਦੇ ਬੰਦੇ ਬਣਾਵਾਂਗੇ, ਲਾਵਾਂਗੇ, ਜਿਹੜੇ ਹੁਣੇ ਲੋਕ ਇਹ ਇਕੱਲੇ ਉਹਨਾਂ ਤੇ ਨਹੀਂ ਰਿਲਾਈ ਕਰਨਗੇ ਵੀ ਜਿਹੜੀ ਸਾਨੂੰ ਸਰਕਾਰੀ ਲਿਸਟ ਐਂਡ ਵਾਲੇ ਦਿਨ ਮਿਲ ਗਈ, ਕਿਉਂਕਿ ਦੇਖੋ ਅਖੀਰਲੇ ਦਿਨ ਮਿਲਦੀ ਹੈ ਸਾਨੂੰ ਸ਼ਾਮ ਨੂੰ 5 ਵਜੇ, ਉਦੋਂ ਅਸੀਂ ਕਿੱਥੇ ਭੱਜੀਏ ਫਿਰ? ਇਹ ਸਾਡੇ ਬੰਦਿਆਂ ਦੀ ਵੋਟਾਂ ਵੀ ਉਹ ਬਦਲੀਆਂ ਹੁੰਦੀਆਂ, ਸਾਰੀ ਉਮਰ ਉਹ ਕਿਤੇ ਹੋਰ ਵੋਟ ਪਾ ਰਹੇ ਹੁੰਦੇ ਆ, ਅਖੀਰਲੇ ਦਿਨ ਪਤਾ ਚੱਲਦਾ ਉਦੋਂ ਤਾਂ ਫਲਾਨੇ ਸਕੂਲ 'ਚ ਹੈ। ਅਗਲਾ ਕਿਵੇਂ ਜਾਏਗਾ? ਜਿਹਦੀ ਵੋਟ ਜਿੱਥੇ ਉਹ ਤਾਂ ਉੱਥੇ ਹੀ ਜਾਏਗਾ ਨਾ, ਨੇੜੇ ਜਿੱਥੇ ਵੋਟ ਪਾਉਂਦਾ ਸੀਗਾ। ਫਿਰ ਉਹ ਜਿਹੜੇ ਐਕਸਟਰਾ ਵਾਲੇ ਆ ਉਹ ਆ ਕੇ ਟੁਕ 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 ਕਰ ਜਾਂਦੇ ਆ, ਉਹਨਾਂ ਨੂੰ ਕਿੱਥੋਂ ਕੱਢੀਏ? ਉਹ ਤੋਂ ਥ੍ਰੈਟ ਕਰਦੀ ਹੈ ਪੁਲਿਸ।
ਤੇ ਇਹ ਤਾਂ ਗੁੰਡਾਗਰਦੀ ਹੈ। ਇਹ ਗੁੰਡਾਗਰਦੀ ਦੇ ਖਿਲਾਫ ਤਾਂ ਆਵਾਜ਼ ਉਠਾਵਾਂਗੇ। ਹੁਣ ਅਸੀਂ ਵੀ ਖੜੇ ਕਰਾਂਗੇ ਬੰਦੇ, ਕੁੱਟ ਲਓ ਸਾਨੂੰ, ਅਸੀਂ ਵੀ ਗਿਣ ਕੇ ਭੇਜਾਂਗੇ ਲਿਸਟਾਂ ਆਪਣੀਆਂ ਬਣਾ ਕੇ ਵੀ ਇਹੀ ਬੰਦੇ ਅੰਦਰ ਜਾਣਗੇ ਜਿਨ੍ਹਾਂ ਦੀ ਲਿਸਟ ਸਾਡੇ ਕੋਲ ਹੈ। ਅਸੀਂ ਪਹਿਲਾਂ ਹੀ ਕੰਪਲੇਨ ਕਰਾਂਗੇ, ਨਹੀਂ ਤਾਂ ਰੌਲਾ ਪਾਵਾਂਗੇ। ਹੁਣ ਪੂਰੀ ਵੈਰੀਫਿਕੇਸ਼ਨ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਇਹਦੇ ਤਹਿਤ ਹੀ ਅਸੀਂ ਇਹ ਫਾਰਮ ਚਾਹੇ 15 ਤਰੀਕ ਤੱਕ ਦੇਣੇ ਹੈ, ਪਰ ਅਸੀਂ ਇਹ ਫਾਰਮ ਪੂਰੇ ਆਪਣੀ ਕਨਸਟੀਚੁਐਂਸੀ ਦੇ ਜਿੰਨੀਆਂ ਸਾਡੀਆਂ ਵੋਟਸ ਹੈ ਪੈਂਦੀਆਂ 1,70,000 ਜਿੰਨੀਆਂ ਵੀ ਬਣੀਆਂ, ਅਸੀਂ ਕੋਸ਼ਿਸ਼ ਕਰਾਂਗੇ ਹਰ ਵੋਟਰ ਕੋਲ ਜਾਈਏ ਤੇ ਉਹਨੂੰ ਦਸੀਏ ਵੀ ਭਾਈ, ਤੇ ਅਸੀਂ ਨਾਮ ਲਿਖਾਂਗੇ ਉਹਨਾਂ ਦੇ ਵੀ ਭਾਈ ਤੂੰ ਹੀ ਹੈ, ਵੋਟ ਜਿਹਨੂੰ ਮਰਜ਼ੀ ਪਾਈ, ਪਰ ਤੂੰ ਇੱਕ ਹੈ, ਆਧਾਰ ਕਾਰਡ ਨਾਲ ਲਿੰਕ ਕਰ ਦੇ, ਤੇਰੀ ਵੋਟ ਹੈ। ਅਸੀਂ ਹਾਂਜੀ। ਨਹੀਂ, ਇਹ ਨਹੀਂ ਹੋਊਗਾ ਨਾ, ਇਹ ਅਸੀਂ ਟਰੇਸ, ਮੈਂ ਤੁਹਾਨੂੰ ਤਾਂ ਹੀ ਦੱਸਿਆ, ਇਹ ਹੋਮਵਰਕ ਕਾਹਦੇ ਲਈ ਕੀਤਾ ਹੈ? ਹੁਣ ਇਹ ਹੋਮਵਰਕ ਕੰਪੇਅਰ ਹੋਊਗਾ ਨਾ BLO ਦੀ ਰਿਪੋਰਟ ਨਾਲ, ਫਿਰ ਇਹਨੂੰ ਅਸੀਂ ਲੈ ਕੇ ਜਾਵਾਂਗੇ ਨਾ ਕੋਰਟ ਤੇ, ਸੁਪਰੀਮ ਕੋਰਟ। ਇਹੀ ਚੀਜ਼ ਤਾਂ ਰਾਹੁਲ ਗਾਂਧੀ ਜੀ ਲੈ ਕੇ ਜਾ ਰਹੇ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲੇ ਵੀ ਭਾਈ ਤੁਸੀਂ ਹਰ ਚੀਜ਼ ਆਧਾਰ ਕਾਰਡ, ਜੇ ਤੁਸੀਂ ਪੈਸੇ ਨਹੀਂ ਕਿਸੇ ਦੇ ਕਢਾ ਸਕਦੇ, ਹੈ ਨਾ, ਕਿਸੇ ਦੇ ਪੈਸੇ ਕਢਾ ਸਕਦੇ ਹੋ?
ਸਿਟਿੰਗ ਗਵਰਨਮੈਂਟ ਦਾ ਇਹੀ ਤੇ ਧੋਖਾ ਹੈ।
ਹਾਂ।
ਜਿਹੜੇ BLOs ਕੱਟਦੇ, BLOs ਵੀ ਨਾਲ ਰਲੇ ਹੁੰਦੇ ਆ। ਜਿਹਦੀ ਸਰਕਾਰ ਹੁੰਦੀ ਉਹਦੇ ਅੰਡਰ ਹੀ ਕੰਮ ਕਰਨਾ ਉਹਨਾਂ ਨੇ।
ਸੋ ਜੋ ਉਹਨਾਂ ਨੂੰ ਹੁਕਮ ਹੁੰਦੇ ਆ, ਉਹ ਉਹਨੂੰ ਪਾਲਨ ਕਰ ਲੈਂਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਜਿਹੜੀਆਂ ਆਹ ਝੂਠੀਆਂ ਵੋਟਾਂ ਹੈ, ਹੁਣ ਇਹ ਅਸੀਂ ਆਪਣੇ ਗੱਲੇ 'ਚ ਲੈ ਜਾਵਾਂਗੇ। ਤੇ ਅਸੀਂ ਕੀ ਕਰਨਾ ਹੈ? ਅਸੀਂ ਉਹ ਝੂਠੀ ਵੋਟਾਂ ਨੂੰ ਰੋਕਣ ਲਈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕਿਹਾ ਹੈ ਵੀ ਇਹਦੀ ਪੇਪਰ ਵੈਰੀਫਿਕੇਸ਼ਨ ਨਾਲ ਉਹ ਆਰਾਮ ਨਾਲ ਕਰ ਸਕਦੇ ਆ। ਇਹਦੇ 'ਚ ਕੀ ਔਖਾ ਹੈ? ਬੈਲਟ ਪੇਪਰ ਸਾਰੇ ਪਾਸੇ ਹੁੰਦਾ ਹੈ, ਅਮਰੀਕਾ 'ਚ ਹੁੰਦਾ ਹੈ, ਸਾਰੇ ਬਾਹਰ ਕੰਟਰੀਜ਼ 'ਚ ਹੁੰਦਾ ਹੈ, ਪਰ ਉਹਨਾਂ ਨੂੰ ਇਹ ਤਾਂ ਪਤਾ ਹੁੰਦਾ ਵੀ ਅਸੀਂ ਇਹਨੂੰ ਜਿਤਾਇਆ, ਉਹ ਜਿੱਤਿਆ, ਗਲਤ ਬੰਦਾ ਨਹੀਂ ਜਿੱਤਿਆ, ਹੈ ਨਾ? ਸੋ ਇਹ ਸਾਡੀ ਮੁਹਿੰਮ ਹੈ, ਸਾਨੂੰ ਪਤਾ ਹੈ ਮਿਹਨਤ ਕਰਨੀ ਪਊਗੀ, ਪਰ ਅਸੀਂ ਘਰ ਘਰ ਜਾਂਦੇ ਰਹੇ ਹਾਂ, ਘਰ ਘਰ ਜਾਵਾਂਗੇ।
ਐਫੀਡੇਵਿਟ ਦਿੱਤੇ ਹੋਏ ਕਿ ਬੱਚੇ ਸਾਡੇ ਪਿਛਲੇ 10-10 ਸਾਲ ਤੋਂ, 15-15 ਸਾਲ ਤੋਂ ਨਹੀਂ ਆਏ, ਉਹਨਾਂ ਦੀਆਂ ਵੋਟਾਂ ਵੀ ਪੋਲ ਹੋਈਆਂ। ਜਦੋਂ ਪ੍ਰੈਜ਼ਾਈਡਿੰਗ ਅਫਸਰ ਕੋਲ ਅਸੀਂ ਲਿਸਟ ਲਈ, ਉਹਦੇ ਦੇਖਿਆ, ਅਸੀਂ ਆਪਸ ਵਿੱਚ ਮੈਚ ਕੀਤਾ ਤਾਂ ਅਸੀਂ ਦੇਖਿਆ ਕਿ ਅਸੀਂ ਤੇ ਇੱਕ ਬੂਥ ਤੇ 250 ਪਲੱਸ ਮਤਲਬ ਕਿ ਵੋਟ ਫੇਕ ਪੋਲਸ ਹੋਈਆਂ। ਤੇ ਮੈਨੂੰ ਇਹਨਾਂ ਨੇ ਪਹਿਲਾਂ 70 ਵੋਟਾਂ ਦੇ ਉੱਤੇ ਇਲੈਕਸ਼ਨ ਵਾਲੇ ਦਿਨ ਜਿਤਾ ਦਿੱਤਾ, ਸਾਰੇ ਢੋਲ ਵੱਜ ਗਏ, ਸਾਰੇ ਸਿਹਰੇ ਪੈ ਗਏ। ਤੇ ਜਦੋਂ ਅਸੀਂ ਸਰਟੀਫਿਕੇਟ ਲੈਣ ਗਏ ਤੇ ਮੈਨੂੰ ਕਹਿੰਦੇ ਤੁਸੀਂ ਦੋ ਵੋਟਾਂ ਨਾਲ ਹਾਰ ਗਏ ਹੋ। ਤੇ ਉਸ ਟਾਈਮ ਇੰਨਾ ਕੁ ਜ਼ਿਆਦਾ ਪ੍ਰਸ਼ਾਸਨ ਨੇ ਧੱਕਾ ਕੀਤਾ, ਸਾਨੂੰ ਕਿ SDM ਸਾਹਿਬ ਤੱਕ ਮਿਲਣ ਤੱਕ ਨਹੀਂ ਦਿੱਤਾ ਗਿਆ। ਮੈਂ ਫਿਰ ਮੈਮ ਨਾਲ ਗੱਲ ਕੀਤੀ, ਮੈਮ ਕਹਿੰਦੇ ਤੁਸੀਂ ਇਹ ਸਾਰਾ, ਫਿਰ ਸਿੱਧੂ ਸਾਹਿਬ ਨੇ DC ਨੂੰ ਫੋਨ ਕਰਕੇ, ਹਾਲਾਂਕਿ ਸਾਡੀ ਕੰਪਲੇਂਟ ਤੱਕ ਨਹੀਂ ਲੈ ਰਹੇ ਸੀ। ਉਸ ਤੋਂ ਬਾਅਦ ਅਸੀਂ ਆਪਣੀ ਕੰਪਲੇਂਟ ਫਾਈਲ ਹੋਈ, ਜੋ ਸਿੱਧੂ ਸਾਹਿਬ ਨੇ ਬਹੁਤ ਸਖਤ ਐਕਸ਼ਨ ਲਿਆ, ਕਾਂਗਰਸ ਪਾਰਟੀ ਦੇ ਪ੍ਰਧਾਨ ਨੇ ਐਕਸ਼ਨ ਲਿਆ, ਫਿਰ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਅੰਮ੍ਰਿਤਸਰ ਆਏ ਸਪੈਸ਼ਲ ਇਸੇ ਵਾਸਤੇ, ਫਿਰ ਜਾ ਕੇ ਉਹਨਾਂ ਨੇ ਸਾਡੀ ਕੰਪਲੇਂਟ ਕੀਤੀ। ਅੱਜ ਕੰਪਲੇਂਟ ਲਈ ਨੂੰ 9 ਮਹੀਨੇ ਹੋ ਚੱਲੇ ਆ। 9 ਮਹੀਨਿਆਂ ਦੇ ਵਿੱਚ ਘੱਟ ਤੋਂ ਘੱਟ ਅਸੀਂ 40 ਵਾਰ ਚੱਕਰ ਲਾ ਚੁੱਕੇ ਹਾਂ DC ਸਾਹਿਬ ਕੋਲ। ਕੋਈ ਕਾਰਵਾਈ, ਪਹਿਲੇ ਕਹਿੰਦੇ ਸਾਡਾ ਰਿਕਾਰਡ ਨਹੀਂ ਆਣਾ। ਬਹੁਤ ਜ਼ੋਰ ਲਾ ਕੇ ਸਾਡੀ ਕਾਂਗਰਸ ਪਾਰਟੀ ਨੇ, ਮੈਮ ਨੇ ਮੇਰੀ ਬਹੁਤ ਮਦਦ ਕੀਤੀ ਉਹਦੇ ਵਿੱਚ, ਅਸੀਂ ਆਪਣਾ ਪੂਰਾ ਰਿਕਾਰਡ ਲਿਆ ਕੇ ਅਸੀਂ SDM ਸਾਹਿਬ ਨੂੰ ਦੇ ਦਿੱਤਾ ਹੈ। ਹੁਣ SDM ਸਾਹਿਬ ਸਿਰਫ ਇਸੇ ਗੱਲ ਕਰਕੇ ਡਰੀ ਜਾਂਦੇ ਵੀ ਅਗਰ ਉਹ ਰਿਕਾਰਡ ਖੁੱਲ੍ਹ ਗਿਆ ਤੇ ਉਹਦੇ ਵਿੱਚ ਇਹਨੂੰ ਜੇਤੂ ਘੋਸ਼ਿਤ ਕਰਨਾ ਪੈਣਾ ਤੇ ਕਾਂਗਰਸ ਦਾ ਇੱਕ ਵੋਟ ਨੰਬਰਸ ਵੱਧ ਜਾਣਾ ਹੈ। ਜਿਹੜਾ ਕਿ ਅੱਗੇ ਵੀ ਤੁਸੀਂ ਦੇਖ ਰਹੇ ਹੋ, ਜਿਹੜਾ ਮੇਅਰ ਆ ਉਹ 24 ਸੀਟਾਂ ਉਹਨਾਂ ਕੋਲ, ਸਾਡੇ ਕੋਲ 42। ਇੰਨਾ ਧੱਕਾ ਜਿਹੜਾ ਕਿ ਮਤਲਬ ਕਿ ਇਹ ਪਾਰਟੀ ਆਈ ਸੀ ਵੀ ਬਿਲਕੁਲ ਅਸੀਂ ਮਤਲਬ ਕਿ ਵੀਆਈਪੀ ਕਲਚਰ ਨਹੀਂ ਲੈਣਾ, ਪ੍ਰਸ਼ਾਸਨ ਨੂੰ ਵਰਤਣਾ ਨਹੀਂ ਆ, ਹਰ ਚੀਜ਼ ਇਹਨਾਂ ਨੇ ਆਪਣੀ ਕਹਿਣੀ ਤੇ ਕਥਨੀ 'ਚ ਫਰਕ ਸੀ। ਹੁਣ
ਲੱਗਦਾ ਕਿ ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ ਨੇ ਜੀ ਇਹ।
ਮੈਂ ਕਿਹਾ ਜੀ, ਉਹ ਤਾਂ ਤੁਸੀਂ ਦੇਖ ਹੀ ਰਹੇ ਹੋ, ਵੱਡੀਆਂ ਵੱਡੀਆਂ ਗੱਲਾਂ ਕਰਕੇ ਮੁੱਕਰ ਗਏ। ਤੇ ਤੁਸੀਂ ਇਹ ਦੇਖੋ ਵੀ ਹਰ ਗੱਲ ਦੇ ਉੱਤੇ ਜਿਹੜੀ ਗੱਲ ਇਹਨਾਂ ਨੇ ਕਹੀ ਸੀ, ਕੱਲ ਮੈਂ ਕਾਫਲਾ ਦੇਖਦਾ ਪਿਆ ਹੈ ਭਗਵੰਤ ਮਾਨ ਜੀ ਦਾ, 151 ਗੱਡੀਆਂ ਉਹਨਾਂ ਦੇ ਨਾਲ ਸੀ, 151 ਮੈਂ ਗਿਣੀਆਂ। ਸਾਡੇ ਸੀਐਮ ਸਾਹਿਬ ਨਾਲ 70 ਹੁੰਦੀਆਂ ਸੀ। ਇਹ ਕਹਿੰਦੇ ਵੀਆਈਪੀ ਕਲਚਰ ਨਹੀਂ ਲੈਣਾ। ਪਰ ਇਹ ਵੇਖੋ, ਲੋਕ ਸਭ ਸਮਝਦਾਰ ਆ। ਅਸੀਂ ਹੁਣ ਰੋਜ਼ ਦੇ ਰੋਜ਼ ਬਿਨ ਨਾਗਾ ਮੈਂ, ਮੈਮ, ਸਾਡੀ ਪੂਰੀ ਟੀਮ, ਅਸੀਂ ਗਲੀਓ ਗਲੀਓ ਫਿਰਨਾ ਹੈ, ਕਿਉਂਕਿ ਜਿਹੜੀ ਇਹ ਵੋਟ ਦਾ ਅਧਿਕਾਰ ਹੈ, ਇਹ ਅਧਿਕਾਰ ਦਾ ਸਾਰੇ ਦਾ ਘਾਣ ਹੈ। ਤੁਸੀਂ ਦੇਖੋ, ਇੱਕ ਇੱਕ ਬੂਥ ਤੇ 300-300 ਵੋਟ ਪੈ ਕੇ ਮਤਲਬ ਕਿ ਜਿਹੜਾ ਸੱਚਾ ਸੁੱਚਾ ਬੰਦਾ ਉਹ ਕਿੱਥੋਂ ਜਿੱਤ ਸਕਦਾ, ਦੱਸੋ? ਇਸ ਪਰਿਵਾਰ ਮੈਡਮ ਸਿੱਧੂ ਹੋਣਾਂ ਦੇ ਇਲੈਕਸ਼ਨ ਆਉਣ ਵਾਲੀ ਹੈ। ਹੁਣ ਮੰਨ ਲਓ ਕੱਲ ਨੂੰ ਇੱਕ ਇੱਕ ਬੂਥ ਤੇ ਇੰਨੀ ਇੰਨੀ ਵੋਟਾਂ ਜਾਲੀ ਪੈਣਗੇ ਤੇ ਲੋਕ ਕਿਸ ਤਰ੍ਹਾਂ, ਲੋਕਾਂ ਦੀ ਮਨਪਸੰਦ ਲੀਡਰ ਕਿਸ ਤਰ੍ਹਾਂ ਅੱਗੇ ਆਣਗੇ? ਅੱਗੇ ਤੇ ਫਿਰ ਉਹੀ ਚੋਰ ਆਣਗੇ ਨਾ, ਜਿਨ੍ਹਾਂ ਨੇ ਚੋਰੀ ਕਰਕੇ ਵੋਟਾਂ ਲਈਆਂ, ਉਹੀ ਅੱਗੇ ਆਣਗੇ। ਫਿਰ ਤੇ ਲੋਕਤੰਤਰ ਦਾ ਤਾਂ ਕੋਈ ਮਤਲਬ ਨਹੀਂ ਰਿਹਾ, ਫਿਰ ਤੇ ਸਿੱਧਾ ਹੀ ਇਹਨਾਂ ਨੂੰ ਡਿਕਲੇਅਰ ਕਰ ਦਿਓ, ਜਿਹਦਾ ਜ਼ੋਰ ਹੈਗਾ ਉਹਨੂੰ ਡਿਕਲੇਅਰ ਕਰ ਦਿਓ। ਇਸ ਲਈ ਇਹ ਜਿਹੜਾ ਸਾਡਾ ਰਾਹੁਲ ਗਾਂਧੀ ਜੀ ਨੇ ਜੋ ਸਾਡੀ ਡਿਊਟੀਆਂ ਲਗਾਈਆਂ, ਇਹ ਅਸੀਂ ਇਹ ਬੇਸ ਬਣਾ ਕੇ ਮੈਮ ਨੇ ਇਹਨੂੰ ਭੇਜ ਰਹੇ ਆ। ਹੋ ਸਕਦਾ ਕਿ ਰਾਹੁਲ ਗਾਂਧੀ ਇਹ ਸੈਸ਼ਨ 'ਚ ਬੋਲਣ ਇਸ ਚੀਜ਼ ਨੂੰ। ਇੱਕ ਬੂਥ ਅਗਰ 300-300 ਵੋਟ ਤੁਸੀਂ ਮਰੇ ਬੰਦਿਆਂ ਦੀ ਪਾ ਰਹੇ ਹੋ ਤੇ ਕਿਸ ਤਰ੍ਹਾਂ ਤੁਸੀਂ ਸਰਵਾਈਵ ਕਰ ਸਕਦੇ ਹੋ? ਤੁਸੀਂ ਜਿੱਤ ਕਿਸ ਤਰ੍ਹਾਂ ਸਕਦੇ ਹੋ? ਫਿਰ ਲੋਕਾਂ ਦੀ ਚੁਆਇਸ ਦਾ ਤਾਂ ਕੋਈ ਮਤਲਬ ਹੀ ਕੋਈ ਨਹੀਂਗਾ। ਤੁਸੀਂ ਸਿੱਧਾ ਸਿੱਧਾ ਹੀ ਘੋਸ਼ਿਤ ਕਰ ਦਿਓ ਵੀ ਜਿਹਦਾ ਜ਼ੋਰ ਹੈ, ਡੰਡਾ ਹੈਗਾ, ਉਹਦਾ ਹੀ ਰਾਜ ਹੈਗਾ।
ਨੋਮੀਨੇਟ ਕਰ ਦਿਓ।
ਹਾਂ।
ਠੀਕ।